ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਨਗਰ ਕੌਂਸਲ ਦੀ ਮਹੀਨਾਵਾਰ ਮੀਟਿੰਗ ਪ੍ਰਧਾਨ ਸੰਜੇ ਸਾਹਨੀ ਦੀ ਅਗਵਾਈ ਵਿੱਚ ਕੀਤੀ ਗਈ, ਜਿਸ ਵਿੱਚ ਸ਼ਹਿਰ ਦੇ ਵਿਕਾਸ ਕਾਰਜਾਂ ਲਈ ਪੰਦਰਾਂ ਕਰੋੜ ਦੇ ਮਤੇ ਸਰਬਸੰਮਤੀ ਨਾਲ ਪਾਸ ਕੀਤੇ ਗਏ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਸੰਜੇ ਸਾਹਨੀ ਨੇ ਕੀ ਕਿਹਾ, ਸੁਣੋ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ ਵਿੱਚ।
ਰੱਖੀ ਗਈ ਸੀਗੀ, ਉਹਦੇ 'ਚ ਡਿਵੈਲਪਮੈਂਟ ਦੇ ਜਿਹੜੇ ਕੰਮ ਸੀਗੇ, ਸ਼ਹਿਰ ਦੇ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਸੀਗੇ, ਚਾਹੇ ਖਵਾਜਾ ਪੀਰ ਦੀ ਸੜਕ ਹੋਵੇ ਜਾਂ ਹੋਰ ਵੀ ਜਿਹੜੇ ਰਿਕੁਆਇਰਮੈਂਟ ਸੀਗੀ, ਜਿੱਦਾਂ ਜਿਸ ਤਰ੍ਹਾਂ ਵੀ ਬਾਹਰ 'ਚ, ਉਹ ਅੱਜ ਅਸੀਂ ਪੰਦਰਾਂ ਕਰੋੜ ਰੁਪਏ ਦੇ ਤਕਰੀਬਨ ਕੰਮ ਜਿਹੜੇ ਹੈਗੇ ਪਾਸ ਕੀਤੇ ਆ, ਉਹ ਸਰਬਸੰਮਤੀ ਨਾਲ ਕੀਤੇ ਆ। ਔਰ ਮੀਟਿੰਗ ਦੇ ਵਿੱਚ ਕੁਝ ਕਾਮਨ ਕੰਮ ਪੈ ਗਏ ਸੀਗੇ, ਉਹਨਾਂ ਨੂੰ ਅਠਵੰਜਾ ਨੰਬਰ ਮਤੇ ਤੋਂ ਲੈ ਕੇ ਇਕਹੱਤਰ ਨੰਬਰ ਤੱਕ ਪੈਂਡਿੰਗ ਕੀਤਾ ਗਿਆ। ਅਤੇ ਜਿਹੜੇ ਵਿਸ਼ੇਸ਼ ਰੋਡ ਦੇ ਕੰਮ ਸੀਗੇ, ਪਾਰਕਾਂ ਦੇ, ਜੋ ਵੀ ਜਿਹਦੇ ਜਿਸ ਤਰ੍ਹਾਂ ਵੀ ਰਿਕੁਆਇਰਮੈਂਟ ਸੀਗੀ, ਸੜਕਾਂ ਟੁੱਟੀਆਂ ਸੀਗੀਆਂ ਜਾਂ ਉਹ ਸਾਰਾ ਹੀ ਅਸੀਂ ਇਹਦੇ 'ਚ ਅੱਜ ਪਾਇਆ
ਇੱਕ ਸਰ, ਗੰਦੇ ਨਾਲੇ ਦੇ ਜਿਹੜਾ ਰਾਜਨਗਰ ਦਾ ਗੰਦੇ ਨਾਲਾ, ਉਹ ਵੀ ਤੁਸੀਂ ਏਜੰਡੇ 'ਚ ਰੱਖਿਆ ਹੋਇਆ ਸੀ, ਮੈਂ ਦੇਖਿਆ ਜਿਹੜਾ ਭੇਜਿਆ ਇਹ 'ਚ, ਇਹਦੇ ਬਾਰੇ ਦੱਸੋ ਜਾਣਕਾਰੀ।
ਜੀ। ਗੰਦੇ ਨਾਲੇ ਦਾ ਜਿਹੜਾ ਹੈਗਾ, ਅਸੀਂ ਇਹਨਾਂ ਨੂੰ ਐਮਈ ਸਾਹਿਬ ਦੀ ਡਿਊਟੀ ਲਾਈ ਹੈ, ਕੰਸਲਟੇਟਰ ਨੂੰ ਬੁਲਾ ਕੇ ਜਿਹੜਾ ਹੈਗਾ ਉਹਦਾ ਡਿਜ਼ਾਈਨ ਜਾਂ ਜੋ ਵੀ ਸਾਨੂੰ ਰਾਏ ਦੇਗਾ, ਉਸ ਮੁਤਾਬਕ ਅਸੀਂ ਕਰਾਂਗੇ ਜੀ।
ਹਾਂ ਹੂੰ ਤੇ ਸਰ, ਇੱਕ ਚੀਫ ਰੈਸਟੋਰੈਂਟ ਰੋਡ ਜਿਹੜਾ ਹੈ, ਕਾਫੀ ਖਸਤਾ ਹਾਲਾਤ 'ਚ ਹੈ, ਲਾਈਟਾਂ ਵੀ ਨਹੀਂ ਬਲਦੀਆਂ, ਲੋਕੀ ਪਰੇਸ਼ਾਨ ਹੁੰਦੇ ਆ।
ਜਿਹੜਾ ਚੀਫ ਰੈਸਟੋਰੈਂਟ ਦਾ ਰੋਡ ਹੈ, ਉਹ ਹੈ ਬੀਬੀਐਮਬੀ ਦਾ ਹੈ, ਸਾਡਾ ਨਹੀਂ ਹੈ। ਅਸੀਂ ਤਾਂ ਬਾਕੀ ਵੀ ਜਿਹੜੇ ਤੁਸੀਂ ਦੇਖਿਆ ਹੋਊਗਾ ਆਉਣ ਪਿਛਲੇ ਸਮੇਂ ਦੇ ਵਿੱਚ ਭਾਖੜਾ ਰੋਡ ਹੋਇਆ, ਚਾਹੇ ਪੀ ਦੂਜਾ ਟੂਰਿਸਟ ਬੰਗਲੋ ਵਾਲਾ ਰੋਡ ਹੋਇਆ, ਇਹਦੇ 'ਚ ਹੋਰ ਵੀ ਤੁਹਾਡੇ ਜਿਹੜੇ ਖਵਾਜਾ ਪੀਰ ਦੇ ਜਿਸ ਤਰ੍ਹਾਂ ਰੋਡ ਹੈ, ਮੈਂ ਦੱਸਿਆ ਪਾਏ ਹੈ। ਤੇ ਲਾਈਟਾਂ ਦੀ ਗੱਲ ਹੈ, ਮੇਰੇ ਧਿਆਨ 'ਚ ਤੁਸੀਂ ਲਿਆਂਦੀ ਹੈ ਲਾਈਟਾਂ, ਆਪਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਜੇ ਸਾਡੀਆਂ ਹੈ ਨਗਰ ਕੌਂਸਲ ਨੰਗਲ ਦੀਆਂ, ਜੇ ਬੀਬੀਐਮਬੀ ਦੀਆਂ ਨਹੀਂ ਹੈ ਤਾਂ ਆਪਾਂ ਉਹਨੂੰ ਠੀਕ ਕਰਵਾ ਦਾਂਗੇ
ਪ੍ਰਧਾਨ ਜੀ, ਇੱਕ ਨਗਰ ਕੌਂਸਲ ਨੰਗਲ ਨੇ ਲਾਈਟਾਂ ਲਾਈਆਂ ਪਿਛਲੇ ਲੰਬੇ ਅਰਸੇ ਤੋਂ, ਜਿਹੜਾ ਸਤਸੰਗ ਘਰ ਨੂੰ ਰੋਡ ਜਾਂਦਾ ਖਵਾਜਾ ਮੰਦਰ, ਉਹ ਹੈ ਬੰਦ ਆ ਪਿਛਲੇ ਲੰਬੇ ਅਰਸੇ ਤੋਂ, ਜਾਂ ਤਾਰਾਂ ਕੱਟੀਆਂ, ਦਸ ਲਾਈਟਾਂ ਜਗਦੀਆਂ ਐ, ਪੰਦਰਾਂ ਬੰਦ ਆ, ਉਹ ਕਿਆ ਚੱਕਰ ਹੈ ਜੀ, ਉਹ ਕਿਉਂ ਨਹੀਂ ਹੁੰਦੀ?
ਜੀ। ਮੈਂ ਤੁਹਾਨੂੰ ਦੱਸਦਾ ਜੀ, ਉਹਦੀਆਂ ਇੱਕ ਵਾਰੀ ਨਹੀਂ ਲਾਈਟਾਂ ਲਗਾਈਆਂ, ਮੇਰੇ ਕੋਲ ਕਈ ਵਾਰੀ ਹੋਇਆ, ਮੈਂ ਘੱਟੋ ਘੱਟ ਨਹੀਂ ਉਹਦੀਆਂ ਅੱਠ ਦਸ ਵਾਰ ਲਾਈਟਾਂ ਆਪ ਚੇਂਜ ਕਰਵਾਈਆਂ ਹੈਗੀਆਂ, ਨਵੀਆਂ ਲਾਈਟਾਂ ਲਗਵਾਈਆਂ ਉੱਥੇ। ਜਿਹੜਾ ਰਾਧਾ ਸੁਆਮੀ ਸਤਸੰਗ ਹੈ, ਉਹਨਾਂ ਦਾ ਮੈਨੂੰ ਕਈ ਵਾਰੀ ਉਹਨਾਂ ਦੇ ਪ੍ਰਮੁੱਖ ਨੇ ਵੀ ਕਿਹਾ, ਅਸੀਂ ਪੰਜ ਸੱਤ ਵਾਰੀ ਤਾਂ ਮੇਰੇ ਉਹਦੇ 'ਚ ਹੈ ਜਿਹੜੀਆਂ ਮੈਂ ਨਵੀਆਂ ਲਾਈਟਾਂ ਲਵਾਈਆਂ। ਪਰ ਉੱਥੇ ਕੋਈ ਸ਼ਰਾਰਤੀ ਤੱਤਵ ਜਿਹੜਾ ਹੈਗਾ, ਇਹ ਤਾਂ ਹੁਣ ਪੁਲਿਸ ਪ੍ਰਸ਼ਾਸਕ ਨੂੰ ਵੀ ਚਾਹੀਦਾ, ਉੱਥੇ ਜਿਹੜਾ ਹੈਗਾ ਉਹ ਲਾਈਟਾਂ ਨੂੰ ਤੋੜ ਦਿੰਦੇ। ਤੁਸੀਂ ਦੇਖਿਆ ਹੋਊਗਾ ਵੀ ਲਾਈਟਾਂ ਵੀ ਤੋੜਦੇ ਨਹੀਂ, ਉੱਪਰੋਂ ਹੀ ਵੱਢ ਦਿੰਦੇ ਆ ਲਾਈਟਾਂ ਨੂੰ।
ਹੂੰ
ਸੋ ਅਸੀਂ ਤਾਂ ਫਿਰ ਵੀ ਜਿੰਨੀ ਵਾਰੀ ਵੀ ਹੋਇਆ, ਹੁਣ ਵੀ ਫਿਰ ਵੀ ਕਰਾ ਦਾਂਗੇ, ਦੁਬਾਰਾ ਫਿਰ ਕਰਾ ਦਾਂਗੇ ਜੀ। ਧੰਨਵਾਦ ਜੀ।
ਤੇ ਸਰ, ਇੱਕ ਵਾਰੀ ਟੋਟਲ ਦੱਸਿਓ, ਟੋਟਲ ਦੱਸਿਓ ਦੁਬਾਰਾ, ਕਿੰਨਾ ਕਿੰਨਾ ਪਾਸ ਹੋਇਆ?
ਰਾਜਨਗਰ ਨਾਲੇ ਦਾ ਕੀ ਹੈ ਭਾਜੀ?
ਟੋਟਲ ਜਿਹੜੇ ਹੈਗੇ ਤਕਰੀਬਨ ਪੰਦਰਾਂ ਕਰੋੜ ਰੁਪਏ ਦੇ ਕੰਮ।